ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ 2112 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, 20 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1811 ਹਥਿਆਰ ਅਤੇ 473 ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ। ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਮੈਂ ਫਸਟ ਟਾਈਮ ਇਹਦਾ ਖੁੱਲੀ ਪਾਰਕ ਵਿੱਚ ਆਣ ਕੇ ਦੀਦੀ ਹੋਰਾਂ ਨੇ ਫੋਨ ਕੀਤਾ ਕਿ ਤੁਸੀਂ ਆਓ ਇੰਜੋਏ ਕਰਨ ਵਾਸਤੇ। ਮੈਂ ਫਸਟ ਟਾਈਮ ਆਈ ਹਾਂ ਪਾਰਕ ਵਿੱਚ, ਪਰ ਤੀਜ ਦਾ ਤਿਉਹਾਰ ਪਤਾ ਲੱਗਦਾ ਹੈ ਕਿ ਖੁੱਲ੍ਹੇ ਵਿਹੜਿਆਂ, ਉਹ ਖੁੱਲ੍ਹੀਆਂ ਹਵਾਵਾਂ ਵਿੱਚ ਹੀ ਇੰਜੋਏ ਕੀਤਾ ਜਾ ਸਕਦਾ ਹੈ। ਤੇ ਇੱਥੇ ਆਣ ਕੇ ਮੈਂ ਬੜਾ ਇੰਜੋਏ ਕੀਤਾ ਭਾਜੀ ਇੱਥੇ ਆਣ ਕੇ। ਔਰ ਮੈਨੂੰ ਦਲਜੀਤ ਕੌਰ ਦੀਦੀ ਔਰ ਸੁਰਿੰਦਰ ਕੌਰ ਦੀਦੀ ਦਾ ਫੋਨ ਆਇਆ ਕਿ ਇੱਥੇ ਪਾਰਕ ਵਿੱਚ ਤੀਜ ਦਾ ਫੈਸਟੀਵਲ ਮਨਾਇਆ ਜਾ ਰਿਹਾ ਤੇ ਮੈਂ ਫਸਟ ਟਾਈਮ ਇੱਥੇ ਆਈ ਹਾਂ ਔਰ ਮੈਂ ਬਹੁਤ ਇੰਜੋਏ ਕੀਤਾ। ਮੈਂ ਸਭ ਮੁਟਿਆਰਾਂ ਆ ਬਣ ਠਣ ਕੇ ਆਈਆਂ, ਬਹੁਤ ਜੱਚ ਰਹੀਆਂ ਸਨ। ਫਸਟ ਟਾਈਮ ਮੈਂ ਦੇਖਿਆ ਕਿ ਹਰ ਇੱਕ ਲੇਡੀ ਪੰਜਾਬੀ ਸਲਵਾਰ ਸੂਟ 'ਚ ਹੈ, ਵਧੀਆ ਪਰਾਂਦੇ, ਗੁੱਤਾਂ, ਟਿੱਕੇ ਵਗੈਰਾ ਲਗਾਏ ਤੇ ਬੜਾ ਪਿਆਰਾ ਲੱਗਦਾ ਪਿਆ ਸੀ ਤੇ ਬਹੁਤ ਵਧੀਆ। ਆਪਣੇ ਕਲਚਰ ਨਾਲ ਹਮੇਸ਼ਾ ਹੀ ਪੰਜਾਬੀ ਕਲਚਰ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਹੁਣ ਅਸੀਂ ਮਾਪੇ ਹੀ ਹਾਂ ਜੋ ਆਪਣੇ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜ ਸਕਦੇ ਹਾਂ ਨਾ। ਜਿਵੇਂ ਮੈਂ ਮਦਰ ਹਾਂ, ਮੈਂ ਆਪਣੀ ਬੇਟੀ ਨੂੰ ਹੀ ਦੱਸਾਂਗੀ ਕਿ ਸਾਡਾ ਕਲਚਰ ਕੀ ਹੈ। ਉਸ ਤਰ੍ਹਾਂ ਸਾਰੀਆਂ ਵੀਰਾਂ ਭੈਣਾਂ ਨੂੰ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜੋ, ਪੰਜਾਬੀ ਕਲਚਰ ਨਾਲ, ਸਾਡਾ ਕਲਚਰ ਕੀ ਹੈ, ਗੁਰਬਾਣੀ ਨਾਲ ਜੋੜੋ ਆਪਣੇ ਬੱਚਿਆਂ ਨੂੰ, ਆਪਣੇ ਪਹਿਰਾਵੇ ਨਾਲ, ਉੱਚੀ ਸੋਚ ਨਾਲ, ਜੋ ਸਾਨੂੰ ਗੁਰੂ ਨੇ ਬਖਸ਼ਿਆ ਉਹ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ, ਤਾਂ ਨਵੀਂ ਪੀੜ੍ਹੀ ਤਾਂ ਹੀ ਸਿੱਖ ਸਕਦੀ ਹੈ।
ਇਹ ਜੋ ਅੱਜ ਅਸੀਂ ਤੀਜ ਦਾ ਫੈਸਟੀਵਲ ਮਨਾਇਆ ਹੈ, ਬਹੁਤ ਵਧੀਆ ਤਰੀਕੇ ਨਾਲ ਮਨਾਇਆ। ਹਰ ਸਾਲ ਮਨਾਉਂਦੇ ਹਾਂ, 5 ਸਾਲ ਹੋ ਗਏ ਤਕਰੀਬਨ ਸਾਨੂੰ ਇਹ ਫੈਸਟੀਵਲ ਮਨਾਉਂਦਿਆਂ ਨੂੰ। ਜੀ ਸੁਰਿੰਦਰ ਜੀ ਸੁਰਿੰਦਰ ਦੀਦੀ ਦਾ ਤੇ ਦਲਜੀਤ ਦੀਦੀ, ਇਹਨਾਂ ਦਾ ਉਪਰਾਲਾ ਹੈ ਕਿ ਅਸੀਂ ਵੀ ਚਲੋ ਇਹਨਾਂ ਦੇ ਨਾਲ ਲੱਗੇ ਹੱਥ ਇੰਜੋਏ ਕਰ ਲੈਂਦੇ ਆ, ਤੇ ਨਹੀਂ ਤੇ ਘਰਾਂ ਵਿੱਚ ਹੀ ਰਹੀਦਾ ਸੀ। ਸੋ ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਤੀਜ ਵੀ ਹੁੰਦੇ ਨੇ। ਅਸੀਂ ਪਹਿਲੀ ਵਾਰੀ ਇੱਥੇ ਕੀਤਾ ਥੋੜਾ ਬਹੁਤਾ ਨੋਰਮਲ, ਫਿਰ ਹੁਣ ਗਾਂਹ ਤੋਂ ਗਾਂਹ ਥੋੜਾ ਬਹੁਤਾ ਹੋਰ ਇੰਪਰੂਵਮੈਂਟ ਕੀਤੀ ਅਸੀਂ ਸਾਰਿਆਂ ਨੇ ਰਲ ਮਿਲ ਕੇ, ਜੋ ਵੀ ਸਾਡੇ ਕੋਲ ਹੋਇਆ ਅਸੀਂ ਕੀਤਾ। ਤੇ ਧੀਆਂ ਨੂੰ ਇਹੀ ਮੈਸੇਜ ਹੈ ਕਿ ਆਪਣਾ ਪਹਿਰਾਵਾ ਪਾਓ ਤੇ ਆਪਣੇ ਮਾਂ ਪਿਓ ਦੇ ਕਹੇ ਦੇ ਅਨੁਸਾਰ ਹੀ ਚੱਲੋ, ਕਿਉਂਕਿ ਸਾਡੇ ਮਾਪੇ ਜੇ ਸਾਨੂੰ ਆਜ਼ਾਦੀ ਦਿੰਦੇ ਨੇ ਤੇ ਉਹਦਾ ਸਾਨੂੰ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਇਸ ਲਈ ਆਓ ਇੱਥੇ ਪੰਜਾਬੀ ਪਹਿਰਾਵਾ ਪਾਈਏ ਤੇ ਆਪਣੇ ਕਲਚਰ ਨੂੰ ਅੱਗੇ ਲੈ ਕੇ ਜਾਈਏ। ਬਿਲਕੁਲ ਸਿੰਪਲ ਜਿਹਾ ਪ੍ਰੋਗਰਾਮ ਕੀਤਾ, ਬਹੁਤ ਪੁਰਾਣੇ ਪੁਰਾਣੇ ਗਾਣੇ ਲੈ ਕੇ ਅਸੀਂ ਇੱਥੇ ਇੰਜੋਏ ਕੀਤਾ ਹੈਗਾ, ਤਾਂ ਕਿ ਬੱਚੇ ਅੱਜ ਕੱਲ੍ਹ ਨਵੇਂ ਡੀਜਿਆਂ ਤੇ ਲਗਾ ਕੇ ਗਾਣੇ ਤੇ ਉਹੀ ਕਰਦੇ ਨੇ ਡਾਂਸ ਵਗੈਰਾ, ਪਰ ਨਹੀਂ, ਜਿਹੜੇ ਪੁਰਾਣੇ ਗਾਣੇ ਨੇ, ਜਿੱਦਾਂ ਸੁਰਿੰਦਰ ਕੌਰ ਜੀ ਦੇ ਗਾਣੇ ਗਾਏ ਸੀ, ਉਹ ਵੀ ਅਸੀਂ ਲਿੱਤੇ ਨੇ ਵਿੱਚ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਕਿ ਸਾਡੇ ਪੁਰਾਣੇ ਸਿੰਗਰ ਵੀ ਬੜੇ ਸੋਹਣੇ ਸੀ ਔਰ ਬਹੁਤ ਸੋਹਣੇ ਗਾਉਂਦੇ ਸੀਗੇ। ਦੇਖੋ 45 ਡਿਗਰੀ 50 ਡਿਗਰੀ ਤੱਕ ਵੀ ਇਹ ਮਤਲਬ ਹੋ ਰਿਹਾ ਹੈ, ਵੱਧਦੀ ਜਾ ਰਹੀ ਹੈ ਗਰਮੀ। ਜੇ ਅਸੀਂ ਰੁੱਖ ਨਾ ਲਗਾਏ ਤੇ ਆਉਣ ਵਾਲੇ ਟਾਈਮ ਵਿੱਚ ਟੈਂਪਰੇਚਰ ਇੰਨਾ ਹੋ ਜਾਏਗਾ ਕਿ ਬਾਹਰ ਨਿਕਲਣਾ ਹੀ ਔਖਾ ਹੋ ਜਾਣਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਰੁੱਖ ਵੀ ਲਗਾਓ। ਇੱਕ ਰੁੱਖ ਲਗਾਓਗੇ ਤੇ ਉਹ ਹੋਰ ਥੋੜ੍ਹਾ ਥੋੜ੍ਹਾ ਕਰਕੇ ਜਦੋਂ ਵੱਡਾ ਹੋਏਗਾ ਤੇ ਉਹ ਕੁਛ ਨਾ ਕੁਛ ਆਕਸੀਜਨ ਵਗੈਰਾ ਸਾਨੂੰ ਦੇਗਾ, ਜਦੋਂ ਸਾਨੂੰ ਜੀਣਾ ਸੌਖਾ ਹੋਏਗਾ ਥੋੜ੍ਹਾ।
ਇਹ ਪ੍ਰੋਗਰਾਮ ਕਰਵਾਉਣ ਦਾ ਇਹ ਮਕਸਦ ਹੈ ਕਿ ਅਸੀਂ ਸਾਰੇ ਇੱਥੇ ਜਿੰਨੇ ਵੀ ਲੇਡੀਜ਼ ਹੈਗੀਆਂ ਵਾ, ਉਹ ਇੱਥੇ ਇੱਕ ਤੇ ਹਰ ਸਾਲ ਮਿਲ ਲਈਦਾ, ਇੱਥੇ ਇਕੱਠੇ ਹੋਈਦਾ ਪਾਰਕ ਦੇ ਵਿੱਚ, ਤੇ ਬਹੁਤ ਵਧੀਆ ਅਸੀਂ ਇੱਥੇ ਪ੍ਰੋਗਰਾਮ ਕਰਵਾ ਰਹੇ ਹਾਂ। ਇਹ ਪੰਜਵਾਂ ਪ੍ਰੋਗਰਾਮ ਹੈ ਸਾਡਾ। ਦੇਖਣ ਨੂੰ ਕਿ ਸਾਰੀਆਂ ਬੀਬੀਆਂ ਨੇ ਫੁੱਲ ਇੰਜੋਏ ਕੀਤਾ ਆਪਣਾ।
ਜਿਹੜਾ ਪੰਜਾਬੀ ਵਿਰਸਾ ਤੋਂ ਦੂਰ ਹੁੰਦੇ ਜਾ ਰਹੇ ਹੋ, ਉਹਦਾ ਕੀ ਕਾਰਨ ਹੈ?
ਉਹਦਾ ਇਹੀ ਕਾਰਨ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਕੁਝ ਦੱਸਦੇ ਨਹੀਂ ਪਏ ਨਾ। ਕੁਛ ਦੇ ਬੱਚੇ ਇੱਥੋਂ ਚਲੇ ਗਏ ਨੇ, ਬਾਹਰ ਚਲੇ ਗਏ ਨੇ, ਉਹ ਤੇ ਬਿਲਕੁਲ ਨਹੀਂ ਉਹਨਾਂ ਨੂੰ ਪਤਾ ਹੈਗਾ। ਤੇ ਜਿਹੜੇ ਬੱਚੇ ਇੱਥੇ ਨੇ, ਸਾਡੀ ਇਹ ਕੋਸ਼ਿਸ਼ ਹੈ ਕਿ ਉਹ ਆਪਣੇ ਵਿਰਸੇ ਨਾਲ ਜੁੜਨ।
ਅੱਜ ਦਾ ਪ੍ਰੋਗਰਾਮ ਜਿਹੜਾ ਸਾਉਣ ਦੇ ਮਹੀਨੇ 'ਚ ਮਨਾਇਆ ਜਾਂਦਾ ਹੈ, ਇਸ ਲਈ ਅਸੀਂ ਹਰ ਸਾਉਣ ਦੇ ਮਹੀਨੇ, ਹਰ ਸਾਲ ਦੇ ਸਾਲ ਅਸੀਂ ਇਹ ਪ੍ਰੋਗਰਾਮ ਕਰਦੇ ਹਾਂ। ਇਹ ਸਾਡਾ ਪੰਜਵਾਂ ਪ੍ਰੋਗਰਾਮ ਹੈ ਤੀਜ ਦਾ। ਇਸ ਲਈ ਆਪਾਂ ਸਾਰੀ ਹੀ ਜਿਹੜੀ ਜਿੰਨੀਆਂ ਵੀ ਬੀਬੀਆਂ ਭੈਣਾਂ ਸਾਰੀਆਂ ਹੀ ਆਈਆਂ, ਉਹਨਾਂ ਦਾ ਆਪਾਂ ਦਿਲੀ ਧੰਨਵਾਦ ਕਰਦੇ ਹਾਂ ਸਾਰੀਆਂ ਬੀਬੀਆਂ ਦਾ। ਕਿ ਆਉਣ ਵਾਲੇ ਸਮੇਂ 'ਚ ਅਸੀਂ ਇਸ ਤੋਂ ਵੀ ਵੱਡੇ ਪੱਧਰ 'ਤੇ ਇਹਨੂੰ ਲੈ ਕੇ ਜਾਵਾਂਗੇ। ਵੀ ਵਿਰਸੇ ਨੂੰ ਅਸੀਂ ਆਪਣੇ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਮਤਲਬ ਤੀਆਂ ਦਾ ਤਿਉਹਾਰ ਅਸੀਂ ਮਨਾਈਦਾ, ਉਹਨਾਂ ਨੂੰ ਵੀ ਇਹ ਪਤਾ ਲੱਗੇ ਵੀ ਇਹ ਕਿੱਦਾਂ ਪ੍ਰੋਗਰਾਮ ਕਰੀਦਾ ਹੈ। ਇਸ ਲਈ ਨਹੀਂ ਤੇ ਇਹ ਸਾਰੇ ਅੱਜ ਕੱਲ੍ਹ ਦੇ ਬੱਚੇ ਤੇ ਭੁੱਲ ਹੀ ਗਏ ਨੇ, ਉਹਨਾਂ ਨੂੰ ਤੇ ਪਤਾ ਹੀ ਨਹੀਂ ਹੈ ਵੀ ਇਹ ਪ੍ਰੋਗਰਾਮ ਕਰਨਾ ਜਾਂ ਨਹੀਂ ਕਰਨਾ।
ਸਾਉਣ ਮਹੀਨੇ ਦਾ ਮੇਨ ਮੁੱਖ ਮਕਸਦ ਕੀ ਹੈ?
ਸੇਮ ਸਾਉਣ ਮਹੀਨੇ ਦਾ ਮੇਨ ਮਕਸਦ ਇਹੀ ਹੈ ਕਿ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ ਕੁੜੀਆਂ, ਆਪਣੇ ਪੇਕਿਆਂ ਦੇ ਘਰ ਆਉਂਦੀਆਂ ਨੇ ਸਾਉਣ ਦੇ ਮਹੀਨੇ ਕੱਟਣ ਵਾਸਤੇ। ਇਸ ਲਈ ਅਸੀਂ ਤੀਆਂ ਦਾ ਤਿਉਹਾਰ ਮਨਾਈਦਾ ਹੈ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਲਿਆ ਕੇ, ਪਰ ਉਹ ਆਉਂਦੀਆਂ ਹੀ ਨਹੀਂ ਹੁਣ ਅੱਜ ਕੱਲ੍ਹ ਤੇ। ਅਸੀਂ ਆਪ ਹੀ ਕਰੀਦਾ, ਸਾਰੀਆਂ ਬੀਬੀਆਂ ਦੱਸਣੀਆਂ ਨੂੰਹਾਂ ਧੀਆਂ ਨੂੰ ਵੀ ਇੱਦਾਂ ਕਰੋ ਤੁਸੀਂ।
ਹਾਂਜੀ।
ਮੈਂ ਆਖਿਰ ਵਿੱਚ ਇਹੀ ਕਹਿਣਾ।
ਧੀਆਂ ਨੂੰ ਪਿਆਰ ਕਰੋ, ਪੁੱਤਰਾਂ ਵਾਂਗੂ ਸਤਿਕਾਰ ਕਰੋ। ਹਾਂਜੀ, ਧੀਆਂ ਦੀ ਇੱਜ਼ਤ ਕਰੋ।
ਅੱਜ ਕਿੰਨੇ ਕੁ ਲੋਕ ਸੀਗੇ ਜਿਹੜੇ ਇੱਥੇ ਪਹੁੰਚੇ?
ਅੱਜ ਬਹੁਤ ਹੀ ਕਾਫੀ 400 400-500 ਬੰਦਾ ਹੋਣਾ ਹੈ, ਜੋ ਵੀ ਲੇਡੀਜ਼ ਵਗੈਰਾ ਜੈਂਟਸ ਵੀ ਆਏ ਸੀ ਦੇਖਣ ਵਾਸਤੇ। ਇਸ ਲਈ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਤੁਸੀਂ ਵੱਧ ਚੜ੍ਹ ਕੇ ਅੱਗੋਂ ਹੋਰ ਵੀ ਆਓ।